ਇੱਕ ਸੌ ਸੱਤਰ ਪਿੰਡ ਕੱਢਤੇ ਐ। ਇਸ ਤਰ੍ਹਾਂ ਇੱਕ ਜ਼ੋਨ ਆਪਣੇ ਦੋ ਪਿੰਡ ਰੱਤਾ ਸਿਰ ਤੇ ਰਹਿ ਗਏ ਸੀ ਮੈਥੋਂ, ਅੱਜ ਮੈਂ ਇੱਥੇ ਐਵੇਂ ਹੀ ਕੱਢ ਦਿਆਂ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਐਤਕੀ ਤਕੜੇ ਹੋ ਕੇ ਜ਼ੋਰ ਲਾ ਦਿਓ ਬਸ, ਇਸ ਤੋਂ ਬਾਅਦ ਕੰਮ ਨਿਬੜ ਜਾਣਾ ਹੈ। ਨਾਲੇ ਮੈਂ ਸੁਣਿਆ ਪਰਸੋਂ ਮੇਰਾ ਚਾਚਾ ਬਾਬਾ ਤਾਵਾ ਤਾਵਾ ਬੋਲਦਾ ਸੀ, ਹਨਾ? ਕਿਉਂ ਵੀ ਕਹਿੰਦੇ ਵਾਵਾ ਇੱਜ਼ਤ ਮਾਨ ਜੀ ਦਿੰਦਾ ਸੀ ਮੈਨੂੰ, ਹਨਾ? ਕਿਉਂ ਵੀ ਬੋਲੇ? ਮੈਂ ਕਹਿੰਦਾ ਸੀ ਛੱਡ, ਕਹਿਣਾ ਕੀ ਹੈ, ਮਾੜਾ ਜਿਹਾ ਤਾਂ ਟੀਕਾ ਇੰਨਾ ਕੁ ਲਾਇਆ ਸੀ ਤੇ ਚੀਕਾਂ ਮਾਰਦਾ ਫਿਰਦਾ ਸੀ। ਇਹਨੂੰ ਪੁੱਛਿਆ ਮਾੜਾ ਜਿਹਾ, ਇਹਨੂੰ ਕਹ ਗੁਰਦੁਆਰੇ ਵੜ ਜਾ ਤੇ ਪਿਓ ਦਾ ਜੰਮਿਆ ਤਾਂ ਉੱਤੇ ਗੋਲਡੀ ਕੰਬੋਈ ਰੰਗਰੇਟੇ ਕਿਵੇਂ ਕੱਢਦਾ ਸੀ ਪੱਪੀ ਸੁੰਡੇ ਨੂੰ ਨਾਲ ਲੈ ਕੇ ਜਰਨੈਲ ਮਖੀਜੇ ਨੂੰ ਪੁੱਛਿਓ ਮਾੜਾ ਜਿਹਾ, ਹੈ? ਫੇਰ ਇਹਨੂੰ ਪੁੱਛਿਆ, ਉਹ ਤੇ ਉਹਦੇ ਫੁੱਫੜ ਰਾਜੇ ਵੇਲੇ ਤੋਂ ਫੋਨ ਕਰਾਉਂਦਾ ਸੀ, ਕਹਿੰਦਾ ਛੱਡ ਦੇ ਗੋਲਡੀ, ਕਿਉਂ ਮਾਰਦਾ ਇਹਨੂੰ, ਅੱਗੇ ਮਰੇ ਪਏ ਸ਼ੂਗਰ ਦਾ ਮਰੀਜ਼ ਹੈ। ਮੈਂ ਕਹਿੰਦਾ ਛੱਡ, ਲੈਣਾ ਕੀ ਹੈ। ਨਾਲੇ ਪੰਜਾਬੀ ਚ ਸਮਝਾ ਦਿਆਂ, ਮੈਂ ਕਹਿੰਦਾ ਛੱਡ, ਅੱਗੇ ਬੜੀ ਹੋ ਗਈ, ਪਰ ਨਹੀਂ ਹੁਣ ਮੈਨੂੰ ਲੱਗਦਾ ਵੱਡੇ ਵਾਲੇ ਜਿਹੜੇ ਚਮਗਾਦੜ ਨੇ ਨਾ, ਦੋ ਅੰਦਰ ਤੁੰਨੇ ਪਏ, ਉਹ ਸਹੇਲੇ ਵਾਲੇ ਵੱਡੇ ਬੈਲੀ ਜਿਹਨੇ ਇਹਨੂੰ ਪੈਦਾ ਕੀਤਾ ਸੀ, ਇਹਨੇ ਨਾ ਉਹਨਾਂ ਨੂੰ ਛੱਡਿਆ ਤੇ ਕਾਂਗਰਸ ਜੇ ਐਡਾ ਸਵਾਦ ਸੀ ਫਿਰ ਐਤਕੀ ਆਪ ਚੁੱਪਦਾ। ਕਿਉਂ ਵੀ ਉਹ ਮਰਦ ਇੱਕ ਇੱਧਰਲੇ ਦੇ ਇੱਕ ਇੱਧਰ ਦੇ ਲਿਆ ਕੇ ਉਹ ਊਂ ਜ਼ਮਾਨਤ ਜ਼ਬਤ ਵਾਲੇ ਖਤਰੇ ਪਏ ਪਏ ਉਹਨਾਂ ਵਿਚਾਰਿਆਂ ਨੂੰ। ਪਰ ਚੱਕ ਜਾਨੀਸਰ ਵਾਲਿਓ, ਇੱਕ ਬੇਨਤੀ ਹੈ, ਤੁਹਾਡੀ ਸਰਕਾਰ ਨੇ ਕੋਈ ਕਮੀ ਨਹੀਂ ਛੱਡੀ, ਨਾ ਜ਼ਿਮੀਂਦਾਰਾਂ ਦੀ ਨਾ ਗਰੀਬਾਂ ਵਾਸਤੇ, ਲਾਈਟਾਂ ਵਾਲੇ ਬੰਬ ਕਰਤੇ। ਹੁਣ ਇੱਕ ਨਵੀਂ ਖੁਸ਼ਖਬਰੀ ਹੈ, ਤੁਹਾਡੇ ਮਕਾਨ ਸਾਰੇ ਪਾਸ ਕਰਤੇ ਹੈ ਜਿੰਨੇ ਅਪਲਾਈ ਹੋਏ ਸੀ, ਅਗਲੇ ਮਹੀਨੇ ਦੇ ਦੇਣੇ ਆ ਸਾਰਿਆਂ ਦੇ, ਠੀਕ ਹੈ? ਤੇ ਜਿੱਦੋਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਤੁਸੀਂ ਦਿੱਤੀ ਬਣਾ, ਉਸ ਤੋਂ ਬਾਅਦ ਪੰਜ ਪੰਜ ਮਰਲਿਆਂ ਦੇ ਵਿੱਚ ਛੇਤੀ ਲੈ ਆਉਂਗਾ ਪਲਾਟ ਲਿਆ। ਹੋਰ ਦੱਸੋ ਕੀ ਕਰਾਂ? ਬਾਕੀ ਹੁਣ ਕੋਈ ਗੱਲ ਨਹੀਂ, ਤੈਨੂੰ ਕਿ ਚਾਚਾ ਭਤੀਜੇ ਦਾ ਪਤਾ ਹੋਣ ਲੱਗੂਗਾ ਕਿ ਤਾਂ ਮੈਂ ਕਰ ਗਿਆ ਚੁੱਪ, ਮੈਂ ਕਹਿੰਦਾ ਛੱਡ, ਕਹਿਣਾ ਕੀ ਹੈ। ਮੈਂ ਨਵਾਂ ਘਰ ਬਣਾਇਆ, ਹਾਲੇ ਤਾਂ ਨੀਆਂ ਹੀ ਰੱਖੀਆਂ ਸੀ। ਇਹਨੂੰ ਪੁੱਛੋ ਨੋਵਾ ਕਾਰ ਤੇ ਜਰਨੈਲ ਮਖੀਜਾ ਦੇ ਨਾਲ ਆਇਆ ਕਿ ਨਹੀਂ ਆਇਆ, ਪੁੱਛਿਆ ਮਾੜਾ ਜਿਹਾ, ਜੋ ਉਹ ਮਾਮਾ ਕਰਦਾ ਨਾ ਇੱਥੇ ਪਰਸੋਂ, ਹਾਲੇ ਉਹ ਦਿਨ ਐਸਪੀ ਕੋਲ ਫਿਰਦਾ ਸੀ, ਇਹਨੇ ਟੇ ਕਰਦਾ। ਕੋਈ ਗੱਲ ਨਹੀਂ ਭੋਲੇ, ਉਹ ਬਾਬਾ ਨਾਨਕ ਮੱਥੇ ਲੱਗਦਾ ਬਸ, ਠੀਕ ਹੈ। ਜੇ ਦੁਬਾਰਾ ਚਿਗੜ ਭੁੰਡੀਆਂ ਨਾ ਕਢਾਈਆਂ ਜਾਂ ਮੈਂ ਤੇ ਪਿਓ ਦਾ ਪੁੱਤ ਨਹੀਂ, ਬਸ ਹੁਣ ਬੜੀ ਹੋ ਗਈ, ਇਹ ਤੋਂ ਬਾਅਦ ਨਹੀਂ ਕਹਿੰਦਾ। ਨਹਿਰੀ ਪਾਣੀ ਆਉਂਦਾ ਵਾਧੂ, ਹੁਣ ਤੁਹਾਡੇ ਖਾਲੇ ਬਣਾ ਕੇ ਦੇਊਂਗਾ ਇਸ ਤੋਂ ਬਾਅਦ। ਤੇ ਇੱਕ ਹੋਰ ਸੁਣ ਲਓ, ਜਿਹੜੇ ਲਾਲ ਲਕੀਰਾਂ 'ਚ ਘਰ ਹੈ ਆਪਣੇ ਸਾਰੇ, ਮੁੱਖ ਮੰਤਰੀ ਨੇ ਕਿਹਾ ਜਲਦੀ ਤੁਹਾਨੂੰ ਪੱਕੇ ਕਰਕੇ ਘਰ ਦੀਆਂ ਰਜਿਸਟਰੀਆਂ ਕਰਾ ਕੇ ਦੇਣੀਆਂ, ਠੀਕ ਹੈ ਜੀ। ਬਸ ਹੱਥ ਬੰਨ੍ਹ ਕੇ ਬੇਨਤੀ ਹੈ, ਸਾਢੇ ਤਿੰਨ ਸਾਲਾਂ 'ਚ ਕੋਈ ਚੱਕ ਜਾਨੀਸਰ ਜੇ ਨਹੀਂ ਕਹਿ ਸਕਦਾ ਵੀ ਗੋਲਡੀ ਨੇ ਕਿਸੇ ਤੇ ਨਜਾਇਜ਼ ਪਰਚਾ ਕਰਾਇਆ, ਕੋਈ ਨਹੀਂ ਕਹਿ ਸਕਦਾ, ਸਹੀ ਹੈ। ਓ ਚਾਚਾ ਮੇਰਾ ਕੀ ਹਾਲ ਹੈ?
ਪਾਣੀ ਪੂਣੀ ਵਾਲਾ ਭੁਲੇਖਾ ਹੁਣ ਤੁਸੀਂ ਕੱਢ ਦਿਓ, ਮੈਂ ਪਵਾ ਦਿਆਂਗਾ। ਜਿੱਦਣ ਅਸਲ 'ਚ ਰੌਲਾ ਪਤਾ ਹੀ ਕੀ ਸੀ ਅੱਗੇ ਬੇਬੇ ਘਰ ਵਾਲੇ ਕੰਮ ਤੇਰਾ ਕਰਤਾ, ਅਗਲੇ ਮਹੀਨੇ ਦੇ ਦਿਆਂਗਾ। ਇਹ ਰਮਨ ਹੈ ਆਪਣਾ ਤੁਹਾਡਾ ਗੁਆਂਢੀ ਹੈ। ਆ ਜਿਹੜਾ ਫਿਰਦਾ ਨਾ ਤੁਹਾਡਾ ਸੂਬੇਦਾਰ, ਇਹਨਾਂ ਦੇ ਘਰੇ ਹੀ ਪਲਿਆ ਤੇ ਸਾਰੇ ਇਹਨਾਂ ਨੇ ਨਾਲ ਦਿੱਤੇ। ਕਿਉਂ ਜੀ? ਉਹ ਪਰਲਾ ਵੀ ਇਹਨਾਂ ਦਾ ਸੀ ਤੇ ਤੁਹਾਡੇ ਵਾਲਾ ਵੀ ਇਹਨਾਂ ਦਾ ਸੀ। ਬੜੀ ਹੋ ਗਈ, ਬਸ ਕਰ, ਹੁਣ ਅਗਾਂਹ ਵੀ ਜਾਣਾ ਹੈ। ਹੁਣ ਮੈਂ ਹਾਂ ਤੈਨੂੰ ਗੱਲ ਮੁਕਾਤੀ, ਉਹ ਬਾਬਾ ਨਾਨਕ ਮੱਥੇ ਲੱਗਦਾ, ਗੱਲ ਖਤਮ ਹੈ ਬਸ, ਠੀਕ ਹੈ। ਜੇ ਪਾਣੀ ਜੀ, ਜੇ ਤੁਹਾਡੇ ਢਾਣੀਆਂ ਤੇ ਪਾਣੀ ਨਾ ਪਹੁੰਚੇ, ਤੁਹਾਡੇ ਪਿੰਡੋਂ ਆਦੀ ਵੋਟ ਮੰਗਣੀ ਉਹਦਾ ਜੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ, ਠੀਕ ਹੈ ਜੀ। ਚਾਹੇ ਇੱਕ ਹੋਰ ਖੁਸ਼ਖਬਰੀ ਹੈ, ਜਾਨੀਸਰ ਤੋਂ ਚੱਕ ਜਾਨੀਸਰ ਦੀ ਸੜਕ ਪਾਸ ਕਰਤੀ ਹੈ, ਇਕੱਤੀ ਮਾਰਚ ਤੋਂ ਪਹਿਲਾਂ ਫਿਲਮ ਬਣਾ ਦਿਆਂਗਾ।